ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦੇ ਹਾਂ ਪੁਲਿਸ ਵਿਭਾਗ ਤੇ ਕੇਂਦਰੀ ਸੁਰੱਖਿਆ ਬਲਾਂ ਦੀਆਂ ਟੁਕੜੀਆਂ ਵੱਲੋਂ ਬਟਾਲਾ ਸ਼ਹਿਰ ਚ ਫਲੈਗ ਮਾਰਚ ਕੱਢਿਆ ਗਿਆ ਇਸ ਮੌਕੇ ਡੀਐਸਪੀ ਆਜਾਦ ਦਵਿੰਦਰ ਸਿੰਘ ਅਤੇ ਕੇਂਦਰੀ ਸੁਰੱਖਿਆ ਬਲਾਂ ਦੇ ਅਧਿਕਾਰੀ ਆਦੀ ਮੌਜੂਦ ਸਨ ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਡੀਐਮ ਬਟਾਲਾ ਨੇ ਅਤੇ ਡੀਐਸਪੀ ਪੁਲਿਸ ਨੇ ਦੱਸਿਆ ਕਿ ਜ਼ਿਲ੍ਹਾ ਚੋਣ ਅਫਸਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪਹਿਲੀ ਜੂਨ ਨੂੰ ਪਹਿਰਿਆਂ ਵੋਟਾਂ ਨੂੰ ਮੁੱਖ ਰੱਖਦੇ ਹਾਂ ਇਹ ਫਲੈਗ ਮਾਰਚ ਕੱਢਿਆ ਗਿਆ ਹੈ ਉਹਨਾਂ ਕਿਹਾ ਕਿ 플ੈਗ ਮਾਰਚ ਕੱਢਣ ਦਾ ਮੁੱਖ ਮੰਤਵ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਅਮਨ ਕਾਨੂੰਨ ਬਰਕਰਾਰ ਹੈ। ਉਹਨਾਂ ਕਿਹਾ ਕਿ ਲੋਕ ਸਭਾ ਚੋਣਾਂ ਸਬੰਧੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਿਆਰੀਆਂ ਕੀਤੀਆਂ ਜਾ ਚੁੱਕੀਆਂ ਹਨ ਅਤੇ ਜਿਹੜੀ ਇਹ ਜਿਹੜੀ ਹੈ 플ੈਗ ਮਾਰਚ ਇਹ ਚ ਕਿੰਨੀਆਂ ਟੀਮਾਂ ਨੇ ਕਿਹੜੇ-ਕਿਹੜੇ ਟੀਮਾਂ ਨੇ ਚੱਲੇ ਜਾਂਦੇ ਸਾਡੇ ਕੋਲ ਇੱਕ ਤੇ ਸਾਡੀ ਆਪਣੀ ਸਬ-ਡਿਵੀਜ਼ਨ ਦੀ ਟੀਮ ਹੈ ਡੀਐਸਪੀ ਸਿਟੀ ਦੀ ਔਰ ਚਾਰ ਪੈਰਾਮਿਟਰੀ ਫੋਰਸ ਆਈ ਹੈ ਇੱਕ ਵੈਸਟ ਬਗਾਲ ਤੋਂ ਆਈ ਹੈ ਇੱਕ ਮੱਧਿਆ ਪ੍ਰਦੇਸ਼ ਤੋਂ ਆਈ ਹੈ ਇੱਕ ਸੀਆਰਪੀ ਆ ਇਹ ਰਕਪੀਆ ਸਫਾ ਚਾਰ ਕੰਪਨੀਆਂ ਨੇ ਥੇ ਫੇਅਰ ਇਲੈਕਸ਼ਨ ਕਮਿਸ਼ਨ ਵਾਸਤੇ ਸਰਕਾਰ ਦੇ ਵਿੱਚ ਗਏ ਨੇ ਜੇ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮਾਹੌਲ ਇਹ ਸਿਰਜਣ ਦੇ ਲੋਕਾਂ ਦੇ ਮਨਾਂ ਦੇ ਵਿੱਚੋਂ ਡਰ ਭੈਅ ਨਿਕਲ ਜਾਵੇ ਕੋਈ ਸ਼ਾਮ ਨੂੰ ਜੇ ਕੋਈ ਸ਼ਰਾਬ ਵੰਡਦਾ ਪੈਸੇ ਵੰਡਦਾ ਵਾ ਉਹਨਾਂ ਨੂੰ ਇਹ ਉਹਨਾਂ ਇਹ ਕੰਮ ਨਾ ਕਰਨ ਉਹਨਾਂ ਨੂੰ ਅਪੀਲ ਵੀ ਹੈ ਵੀ ਤਾਂ ਕਿਸੇ ਨੂੰ ਸ਼ਰਾਬ ਵੰਡੇ ਨਾ ਕੋਈ ਪੈਸੇ ਵੰਡੇ ਨਹੀਂ ਤੇ ਉਹਨਾਂ ਦੇ ਪਰਚਾ ਦਿੱਤਾ ਜਾਏਗਾ ਦੀ ਫਲੈਗ ਮਾਰਚ ਦਾ ਆਪਣਾ ਮੇਨ ਮਕਸਦ ਹੈਗਾ ਕੰਫੀਡੈਂਸ ਬਿਲਡਿੰਗ ਮੀਜਰ ਪ੍ਰਸ਼ਾਸਨ ਦੀ ਤਿਆਰੀ ਬਿਲਕੁਲ ਮੁਕਮਲ ਹੈਗੀ ਹੈ ਅਸੀਂ ਬਿਲਕੁਲ ਰੈਡੀ ਹੈਗੇ ਆ ਫਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਲਈ ਹੁਣ ਲਾਸਟ 48 ਆਵਰਸ ਰਹਿ ਗਏ ਹੈ ਸਾਡੀ ਪੋਲਿੰਗ ਲਈ 6 ਵਜੇ ਸਾਡੇ ਜਿੰਨੇ ਵੀ ਕੈਂਪੇਨ ਸੀਗੇ ਪੋਲੀਟੀਕਲ ਪਾਰਟੀਆਂ ਦੇ ਬੰਦ ਹੋ ਗਏ ਹੈ ਸਿਰਫ ਸਾਇਲੈਂਟ ਡੋ ਟੂ ਡੋਰ ਕੈਂਪੇਨ ਜਿਹੜਾ ਹੈਗਾ ਉਹ ਅਲਾਉਡ ਹੈਗਾ ਅਦਰਵਾਈਜ਼ ਕੋਈ ਕੈਂਪੇਨ ਨਹੀਂ ਅੱਜ ਕੋਣ ਕੋਣ ਲੋਕ ਅਧਿਕਾਰੀ ਜਾਂ ਕਿਹੜੇ ਕਿਹੜੇ ਜਿਹੜੇ ਪੁਲਿਸ ਦੇ ਲੋਕ ਕਿੰਨੀਆਂ ਟੀਮਾਂ ਜਿਹੜੀਆਂ ਫਲੈਗ ਮਾਰਚ ਕਰਨਗੇ ਅੱਜ ਸਾਡੇ ਨਾਲ ਆਪਣੇ ਡੀਐਸਪੀ ਸਾਹਿਬ ਨੇ ਜਿਹੜੇ ਫਲੈਗ ਮਾਰਚ ਕਰਨਗੇ ਐਸਐਚਓ ਸਾਹਿਬ ਨੇ ਤਹਿਸੀਲਦਾਰ ਸਾਹਿਬ ਨੇ ਆਪਣੇ ਨਾਇਬ ਤਹਿਸੀਲਦਾਰ ਦੀ ਟੀਮ ਹੈਗੀ ਹੈ ਇਸ ਤੋਂ ਇਲਾਵਾ ਸਾਡੀ ਪੈਰਾ ਮਿਲਟਰੀ ਫੋਰਸਿਸ ਹੈਗੀ ਹੈ ਸੀਏਪੀਐਫ ਸਾਡੇ ਨਾਲ ਹੈਗੀ ਹੈ ਐਂਡ ਪੁਲਿਸ ਫੋਰਸ ਹੈ ਜਿਹੜੀ ਹੈਗੀ ਉਹ ਮਾਰਚ ਕਰਿਆ ਜਾ ਰਿਹਾ ਹੈ ਫਲੈਗ ਮਾਰਚ ਕਰਾਂਗੇ ਤੁਸੀਂ ਦੇਖੋ ਅਸੀਂ ਲੋਕਾਂ ਨੂੰ ਇਨਸ਼ੋਰ ਕਰਨਾ ਹੈਗਾ ਕਿ ਕਿਸੇ ਵੀ ਪ੍ਰਭਾਵ ਦੇ ਅੰਦਰ ਆਉਣ ਦੀ ਲੋੜ ਨਹੀਂ ਹੈਗੀ ਤੁਸੀਂ ਬਿਨਾਂ ਡਰੇ ਆਪਣੀ ਵੋਟ ਪਾ ਸਕਦੇ ਹੋਗੇ ਕੋਈ ਵੀ ਤੁਹਾਨੂੰ ਮੋਨਿਟਰੀ ਕੰਸੈਸ਼ਨ ਕਿਸੇ ਤਰੀਕੇ ਦੇ ਗਿਫਟਸ ਡਿਸਟ੍ਰੀਬਿਊਸ਼ਨ ਐਸਾ ਇ ਉਹ ਵੀ ਜ਼ਰੂਰਤ ਨਹੀਂ ਹੈਗੀ ਕੋਈ ਵੀ ਤੁਹਾਡੇ ਕੋਲ ਦਿੱਕਤ ਆਂਦੀ ਹੈ ਤੁਸੀਂ ਪ੍ਰਸ਼ਾਸਨ ਤੁਹਾਡੇ ਕੋਲ ਹੈ ਪੂਰੀ ਸਪ੍ਰਸ਼ਾਸਨ ਤੁਹਾਡੇ ਨਾਲ ਹੈਗਾ ਇਮੀਡੀਏਟਲੀ ਕੰਪਲੇਨ ਕਰ ਸਕਦੇ ਹੋ ਕਿ ਪੈਰਾਮਿਲਟਰੀ ਫੋਰਸਿਸ ਆਈਏ ਨੇ ਔਰ ਕਿ ਨਹੀਂ ਆਈਏ ਜੀ ਪੈਰਾਮਿਲਟਰੀ ਫੋਰਸਿਸ ਦੀ ਐਗਜ਼ੈਕਟ ਜਿਹੜੀ ਤੁਹਾਨੂੰ ਫਿਗਰਸ ਆਪਣੇ ਡੀਐਸਪੀ ਸਾਹਿਬ ਦੇਣਗੇ ਉਹ